ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਉਹੀ ਮਸਲਾ ਲੈ ਕੇ ਹਾਜ਼ਰ ਹਾਂ ਜਿਹੜਾ ਮੈਂ ਅਕਸਰ ਰੋਡ ਦੇ ਉੱਤੇ ਲੈ ਕੇ ਆਉਂਦਾ ਹੁੰਦਾ। ਬਾਜਾਖਾਨਾ ਬਰਨਾਲਾ ਰੋਡ ਤੇ ਸਥਿਤ ਹੈ। ਇੱਥੇ ਦਿਆਲਪੁਰਾ ਭਾਈ ਕਾ ਪਿੰਡ ਹੈ। ਜਾਮਨਗਰ ਕਟੜਾ ਐਕਸਪ੍ਰੈਸ ਦਾ ਪੁਲ ਬਣਨਾ ਇੱਥੇ, ਤੇ ਉਹਦੇ ਲਈ ਇੱਥੇ ਡੰਪ ਬਣਾਇਆ ਉਹਨਾਂ ਨੇ, ਕੰਪਨੀ ਨੇ। ਉਹਦੇ 'ਚ ਪੱਥਰ ਆਉਂਦਾ ਹੈ, ਹੋਰ ਕਈ ਚੀਜ਼ਾਂ ਆਉਂਦੀਆਂ, ਤੇ ਉਹਦੇ ਟਰੱਕ ਖੜ੍ਹਦੇ ਹੁੰਦੇ ਸੜਕ ਤੇ, ਜਿਹੜੇ ਤੁਹਾਨੂੰ ਮੈਂ ਪਹਿਲਾਂ ਵੀ ਕਈ ਵਾਰੀ ਦੱਸਿਆ। ਅੱਗੇ ਤਾਂ ਇੱਕ ਪਾਸੇ ਹੁੰਦੇ ਸੀ, ਅੱਜ ਉਹਨਾਂ ਨੇ ਦੋਨੇ ਪਾਸੇ ਕਰਕੇ ਲਾਏ ਹੋਏ ਨੇ। ਮੈਂ ਕੋਸ਼ਿਸ਼ ਕਰਾਂਗਾ ਜੇ ਕਿਤੇ ਉਹਨਾਂ ਦਾ ਕੋਈ ਡਰਾਈਵਰ ਵਗੈਰਾ ਜਾਂ ਕੋਈ ਕੰਪਨੀ ਦਾ ਮਿਲੇ ਤਾਂ। ਠੀਕ ਹੈ, ਇੰਡੀਕੇਟਰ ਛੱਡੇ ਆ ਇਹਨਾਂ ਨੇ ਤੇ ਦੋਨੇ ਪਾਸੇ ਟਰੱਕ ਲਾਏ ਹੋਏ ਨੇ। ਆਹ ਦੇਖੋ, ਆ ਤੁਰਿਆ ਵੀ ਜਾਂਦਾ ਟਰੱਕ। ਤੇ ਇਹਦੇ ਪਿਛਲੇ ਪਾਸੇ ਆਪਾਂ ਲਾਉਣੇ, ਦੇਖਦੇ ਹਾਂ ਕੀ ਕਹਿੰਦਾ। ਕੋਈ ਨਾ ਕੋਈ ਇੱਥੇ ਟਰੱਕ ਵਾਲਾ ਡਰਾਈਵਰ ਵੀ ਹੋਏਗਾ। ਆਹ ਲਓ, ਆਪਾਂ ਇੱਥੇ ਪੁਲਿਸ ਵਾਲੇ ਖੜੇ, ਇਹਨਾਂ ਕੋਲੇ ਰੋਕ ਕੇ ਜਾਂਦੇ ਹਾਂ।